ਪਰਮਾਤਮਾ ਲਈ ਕੁਝ ਹੋਇਆ ਵਾ ਜਾਂ ਕੀ ਨਹੀਂ।
ਹਾਂ,
ਹੈ ਜਿਹੜੀ ਮਾਤੜੀ ਆ ਘਰੋਂ ਛੋਟਾ ਬੇਟਾ ਵੀ ਏਦਾਂ ਦਾ ਹੀ ਆ, ਵਿਚਾਰਾ ਦਿਹਾੜੀ ਜੱਟਾ ਕਰਦਾ ਵਾ।
ਜ਼ਿਆਦਾ ਵਾ। ਚੱਲ।
ਭਾਈ ਸੁਣ ਮੇਰੀ ਗੱਲ।
ਹਾਂ,
ਹਾਂਜੀ।
ਮਦਦ ਕਰਨ ਵਾਸਤੇ ਆਏ ਤੁਹਾਡੀ ਅਸੀਂ।
ਅੱਛਾ ਜੀ, ਤੁਹਾਡੀ ਖੁਸ਼ੀ ਆ। ਤੁਹਾਨੂੰ ਖੁਸ਼ੀ ਦਿੱਤੀ ਆ ਉਹਨੇ ਗੁਰੂ ਰਾਮਦਾਸ ਨੇ।
ਹੂੰ। ਮੇਰੀ ਗੱਲ ਸੁਣਾ, ਇੰਨੇ ਆ ਜਿਹੜੇ ਧੋ ਨਹਾਉਂਦੇ ਕਿਉਂ ਨਹੀਂ ਤੁਸੀਂ? ਆ ਗੰਦੇ ਕਿਉਂ ਕੀਤੇ ਹੋਏ ਆ ਹੱਥ ਇੰਨੇ?
ਅੱਜ ਤੇ ਮੈਂ ਬਈ ਸਾਬਣ ਨਾਲ ਧੋ ਕੇ ਆਈ ਆ, ਇਹ ਫਿਰ ਮਿੱਟੀ ਚੁੱਕਦੀ ਆ।
ਕਿਉਂ ਚੁੱਕਦੇ ਹੋ?
ਅਰੇ ਚੱਕਾ ਲਾ ਤੇ ਕੀ ਕਰਾਂ, ਕੱਲ ਮੈਂ ਸੱਤਰ ਰੁਪਈਏ ਦਿੱਤੇ, ਇੱਥੋਂ ਦੋ ਬੋਰੇ ਚੁਕਾਏ ਸੀ। Waheguru ਕਿਰਪਾ ਕਰੇ ਤੁਹਾਡੇ ਤੇ। ਕੋਈ ਬੰਦਾ ਹੀ
ਬਹਿ ਜਾ ਮਾਤਾ, ਘਰੇ ਚੱਲੀਏ, ਘਰੇ ਚੱਲੀਏ।
ਚੋਰੀ ਚੋਰੀ ਆਈ ਕੱਲ ਦੀ ਗੱਲ ਵਿੱਚ ਹੀ ਰਹਿ ਗਈ।
ਬਹਿ ਜਾਓ, ਬਹਿ ਜਾਓ।
ਰਾਜੀ ਰਹੋ ਭਾਈ, Waheguru ਕਿਰਪਾ ਕਰੇ।
ਆ ਹੁਣ ਵੀ ਹੁਣ ਵੀ ਗਏ ਆ।
ਇੱਕ ਮਿੰਟ ਰੁਕੋ, ਮੈਂ ਇਹਦਾ ਸਮਾਨ ਲੈ ਕੇ।
ਰਾ ਮੈਂ ਭਾਈ Waheguru ਕਿਰਪਾ ਕਰੇ ਤੁਹਾਡੇ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਗੁਰੂ ਰਾਮਦਾਸ ਗੱਲ ਸੁਣ, ਤੇਰੀ ਗੁਰੂ ਰਾਮਦਾਸ ਚੜ੍ਹਦੇ ਕਲਾ ਚ ਰੱਖੇ।
ਚਲੋ ਘਰੇ ਚੱਲਦੇ ਆਪਾਂ।
ਜੇ ਤੂੰ ਇਹਦੇ ਵਾਸਤੇ ਝਾੜੂ ਲਾਉਂਦੀ, ਇਹ ਮੁੰਡਾ ਠੀਕ ਨਹੀਂ ਰਹਿੰਦਾ, ਇਹਨੂੰ ਦਿਮਾਗ ਦੀ ਆ ਤੇ ਰਾਜੀ ਹੋ ਗਿਆ।
ਹੋ ਗਈ ਸੀ।
Waheguru ਸੱਚੇ ਪਾਤਸ਼ਾਹ ਤੈਨੂੰ ਤੰਦਰੁਸਤੀ ਦੇ, ਗੁਰੂ ਰਾਮਦਾਸ ਵੱਡੀ ਉਮਰ ਕਰੇ। ਰਾਜੀ ਰਹੋ ਭਾਈ। ਆਏ ਦੇ ਨਿਆਣੇ
ਅੱਛਾ, ਠੀਕ। ਇਹ ਤੁਹਾਡੇ ਮੁੰਡੇ ਦੇ ਜਵਾਕ ਆ?
Waheguru ਕਿਰਪਾ। ਆ ਤਿੰਨ ਮੁੰਡੇ ਆ ਇੱਕ ਕੁੜੀ।
ਹਾਂਜੀ, ਮੈਨੂੰ ਵੀ ਦਿਮਾਗ ਦੀ ਪ੍ਰੋਬਲਮ।
ਹੂੰ
ਇਹ Waheguru ਸੱਚੇ ਪਾਤਸ਼ਾਹ ਇਹਦੀ ਆ ਝਾੜੂ ਇਹਦਾ, ਇਹਨੂੰ ਦੱਸਿਆ ਸੀ ਆਲਮਗੀਰ ਵਾਲਿਆ
ਮੈਂ ਹੁਣ ਵੀ ਤੁਹਾਡੇ ਕਹਿਣ ਤੇ ਆਇਆ ਵਾਂ ਤੇ ਮੈਨੂੰ ਵੀ ਘਬਰਾਹਟ ਹੋ ਰਹੀ ਹੈ। ਆਹ ਬੱਚਿਆਂ ਨੂੰ ਪੁੱਛ ਲਓ ਚਾਹੇ।
ਹੂੰ
ਬਈ ਇਹ ਫੇਰ ਜਿਹੜਾ ਨਹੀਂ ਅਰੇ ਪੁੱਲ ਜਾਣਦੇ ਨਾ,
ਆਹ ਦੇਖੋ, ਆਹ ਦਵਾਈਆਂ ਚੱਲਦੀਆਂ।
ਤੁਸੀਂ ਇਹਨਾਂ ਦੇ ਬੱਚੇ ਹੋ?
ਹਾਂਜੀ,
ਅਰੇ ਪੁੱਲ
ਪਰ ਯਾਰ ਤੁਸੀਂ ਆਪ ਤਾਂ ਕੱਪੜੇ ਚੱਜਦੇ ਪਏ, ਮਾਤਾ ਦੇ ਵੀ ਪਾਓ ਨਾ ਥੋੜੇ ਚੰਗੇ ਯਾਰ।
ਅਰੇ ਪੁੱਲ ਜਾਣਦਾ।
ਇਹ ਵੀ ਤੁਹਾਡੇ ਵਰਗਿਆਂ ਨੇ ਦਿੱਤੇ ਸੀ, ਮੇਰੇ ਨਹੀਂ ਹੈਗੇ ਕੱਪੜੇ ਵੀ।
ਹੈਂ?
ਮੇਰੀ ਆਪ ਨਹੀਂ ਲੈਣ ਦੀ, ਮੇਰੀ ਵੀ ਔਕਾਤ ਹੈਗੀ।
ਅੱਛਾ, ਕੰਮ ਕੁੰਮ ਤੂੰ ਕੋਈ ਨਹੀਂ ਕਰਦਾ?
ਹਾਂਜੀ। ਕੰਮ ਮੈਂ ਤੁਹਾਨੂੰ ਕਿਹਾ ਪਹਿਲਾਂ ਉਹਦਾ ਆਪਰੇਸ਼ਨ ਕਰਾਇਆ ਜੀ, ਹੁਣ ਮੇਰਾ ਇਦਾਂ ਦੀ ਹਾਲਤ ਹੋ ਗਈ ਜੀ।
ਤੁਹਾਡੇ ਕੀ ਹੋਇਆ ਸੀਗਾ?
ਮੇਰੇ ਦਿਮਾਗੀ ਪ੍ਰੋਬਲਮ ਆ ਜੀ।
ਹੁਣ ਕੰਮ ਕੁੰਮ ਕੋਈ ਨਹੀਂ?
ਘਬਰਾਹਟ ਨਹੀਂ ਜੀ, ਕੋਈ ਨਹੀਂ ਹੋ ਰਿਹਾ।
ਕੋਈ ਕੰਮ ਨਹੀਂ ਕਰਦਾ, ਘਰੇ ਹੀ ਰਹਿੰਦੇ ਆ।
ਨਹੀਂ, ਹਜੇ ਘਰੇ ਰਹਿੰਦੇ ਜੀ। ਪਹਿਲੋਂ ਇਹਦੀ ਦੇਖਭਾਲ ਕਰਦਾ ਸੀਗਾ ਜੀ।
ਇਹ ਕੌਣ ਆ?
ਇਹ ਮੇਰਾ ਵੱਡਾ ਬੇਟਾ ਜੀ, ਇਹਦਾ ਆਪਰੇਸ਼ਨ ਕਰਾਇਆ ਜੀ।
ਕਾਹਦਾ ਆਪਰੇਟ?
ਇਹਦਾ ਜੀ ਬਾਥਰੂਮ ਵਾਲਾ, ਜਿੱਦਾਂ ਇਹਦਾ ਇੱਥੇ ਸੁਰਾਖ ਸੀਗਾ ਜੀ, ਪੀਜੀਆਈ ਚੋਂ ਇੱਥੇ ਕਰਵਾਇਆ ਜੀ। ਹੁਣ
ਅੱਛਾ,
ਹੁਣ ਜਾਣਦੇ ਤੁਸੀਂ?
ਜਾਣਦਾ, ਹਾਂਜੀ।
ਹਾਂਜੀ, ਤੇ ਉਹ ਉਹਨਾਂ ਨੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ ਨਾ ਉਹ।
ਮੈਂ ਭਾਈ Waheguru ਕਿਰਪਾ ਕਰੇ।
ਲੈ ਮਾਤਾ, ਇਹ ਲੈ ਲਓ।
ਉਹ ਚੱਲ ਰਹਿਣ ਦੇ, Waheguru ਸੱਚੇ ਪਾਤਸ਼ਾਹ ਕਿਰਪਾ ਕਰੇ
ਇਹ ਇਹ ਗੁਰੂ ਰਾਮਦਾਸ ਨੇ ਭੇਜੇ ਆ।
ਤੈਨੂੰ। ਜੇ ਤੂੰ ਗੁਰੂ ਤੈਨੂੰ ਤਾਰੇ ਤੇ ਜਦੋਂ ਸੱਚੇ ਪਾਤਸ਼ਾਹ ਨੇ ਇੰਨਾ ਕੁ ਤੂੰ ਦਾਨ ਕਰਦਾ
ਚਲੋ, ਇਹ ਮੈਂ ਨਹੀਂ ਕੀਤਾ, ਇਹ ਨਾ ਸਾਡੇ ਉੱਥੇ ਬਾਹਰ ਰਹਿੰਦੇ ਆ। ਮੈਂ
ਉਹ ਕਰਵਾਵੇ, ਤੇਰੀ ਦੇਹ ਨੂੰ ਤੰਦਰੁਸਤੀ ਦਾ, ਤੇਰਾ ਪਰਿਵਾਰ ਰਾਜੀ।
ਚਲੋ, ਤੁਸੀਂ ਬਸ ਦਿਲੋਂ ਇਹ ਅਰਦਾਸ ਕਰ ਦੋ ਵੀ ਜਿੱਥੋਂ ਇਹ ਆਏ ਆ ਸੇਵਾ, ਉਹ ਉਹਨਾਂ ਦਾ।
ਚੱਲੋ ਉਹ ਹੀ ਤਾਰੇ। ਆ ਉਹ ਕਹਿੰਦਾ ਡੱਬੇ ਡੁੱਬੇ ਬੇੜੇ ਪਾਰ ਕਰਦਾ ਗੁਰੂ ਗੋਬਿੰਦ ਸਿੰਘ,
ਹਾਂ, ਗੁਰੂ ਗੋਬਿੰਦ ਸਿੰਘ ਜੀ ਕਰਦੇ।
ਉਹ ਤੈਨੂੰ ਪਾਰ ਕਰੇ। Waheguru ਸੱਚੇ ਪਾਤਸ਼ਾਹ।
ਮੈਨੂੰ ਮੈਨੂੰ ਪਹਿਲਾਂ ਹੀ Waheguru ਜੀ ਨੇ ਬਹੁਤ ਕੁਝ ਦਿੱਤਾ, ਬਹੁਤ ਕੁਝ ਦਿੱਤਾ ਮੈਨੂੰ ਪਹਿਲਾਂ ਹੀ।
ਗੁਰੂ ਗੋਬਿੰਦ ਸਿੰਘ ਦੂਣੇ ਦੂਣੇ ਦਾ ਹੈ ਤੂਨੇ। Waheguru ਕਿਰਪਾ ਕਰੇ, ਰਾਜੀ ਰਹੋ, ਵੱਡੀ ਉਮਰ ਹੋਵੇ।
ਚਲੋ, ਤੂੰ ਖੁਸ਼ ਰਹਿ ਬਸ, ਤੂੰ ਕੋਈ ਸੇਵਾ ਨਹੀਂ, ਕੋਈ ਸੇਵਾ ਨਹੀਂ।
ਤੇਰੀ ਕੀ ਸੇਵਾ ਕਰੀਏ, ਤੂੰ ਸਾਡ ਰਾਜੀ ਰਹੋ ਭਾਈ।
ਤੁਸੀਂ ਬਸ ਤੁਸੀਂ ਅਰਦਾਸ ਕਰਨੀ ਆ ਸਭ ਦੀ ਸੁੱਖ ਸ਼ਾਂਤੀ।
Waheguru ਅਰਦਾਸ ਇਹੋ ਹੀ ਆ, ਤੇਰਾ ਪਰਿਵਾਰ ਰਾਜੀ ਰਹੇ, ਤੇਰੀ ਦੇਹ ਤੇ ਦੂਣੇ ਦਾ ਹੈ।
ਚਲੋ ਬਾਏ।
ਉਹ ਬਾਬਾ ਕਹਿੰਦਾ ਦੂਣੇ ਦੇਵੇ ਗੁਰੂ।
Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।
ਆ ਫੜ ਚੁੰਨੀ ਦੇ, ਚੁੰਨੀ ਸਿਰ ਤੇ।
ਤੇ ਇਹ ਬਜ਼ੁਰਗ ਮਾਤਾ ਜੀ ਆ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਪਿੰਡ ਕਾਕੋਵਾਲ ਰਹਿੰਦੇ ਆ ਤੇ ਇਹਨਾਂ ਦੇ ਦੋ ਲੜਕੇ ਆ।
ਉਹ ਸਵੇਰੇ ਸੁਬਾਹ ਉੱਠਣਾ ਸਾਰਿਆਂ ਤੋਂ ਪਹਿਲਾਂ।
ਇਹਨਾਂ ਦੇ ਇੱਕ ਇਹ ਲੜਕਾ ਜਿਹਨਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਦਿਮਾਗ ਦਾ ਇਲਾਜ ਚੱਲਦਾ ਵਾ ਤੇ ਇਹ ਵਿਚਾਰਾ ਕਾਫੀ ਟਾਈਮ ਤੋਂ ਘਰੇ ਹੀ ਆ।
ਮੇਰੀ ਗੱਲ ਸੁਣ ਲਾ,
ਇਹਨਾਂ ਦਾ ਕੋਈ ਮਤਲਬ ਕਿ ਕੋਈ ਕੰਮਕਾਰ ਨਹੀਂ ਕਰਦਾ ਹੈਗਾ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਤੇ ਇਹ ਬਜ਼ੁਰਗ ਮਾਤਾ ਜੀ ਸਵੇਰ ਤੋਂ ਇੱਥੇ ਗੁਰਦੁਆਰਾ ਸਾਹਿਬ ਆ ਕਾਕੋਵਾਲ, ਉੱਥੇ ਬੈਠ ਕੇ ਤੇ ਆਪਣੇ ਪੁੱਤ ਵਾਸਤੇ ਉੱਥੇ ਝਾੜੂ ਲਾਉਂਦੀ ਗੁਰੂ ਘਰ ਦੇ ਵਿੱਚ।
ਸੁਬਾਹ ਉੱਠਣਾ।
ਤੇ ਇਹ ਇਹ ਪਰਿਵਾਰ ਆ ਪਿੰਡ ਕਾਕੋਵਾਲ ਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦਾ ਵੀ ਸੁਬਾਹ ਉੱਠਣਾ।